ਦੇ ਕੋਈ ਨੁਕਸਾਨ 6-7 ਹਜ਼ਾਰ ਦਾ ਹੋ ਗਿਆ ਪਰ ਜੁਮੇਦਾਰ ਨੂੰ ਤੇ ਬਾਕੀ 7-8 ਮੋਟਰਾਂ ਹੋਰ ਖੁੱਲੀਆਂ ਹੀ ਉਹ ਜਕਵਾਲ ਖੁੱਲੇ ਹੋਏ ਆ ਤੇ ਸਾਡੀ ਪਹਿਲੇ ਮਹੀਨੇ ਪਹਿਲੇ ਮੋਟਰ ਵੀ ਖੁੱਲ ਗਈ ਤੇ 1 ਮਹੀਨੇ ਵਾਲੇ ਮੋਟਰ ਖੁੱਲੀ ਆ ਤੇ ਹੁਣ ਜਕਵਾਲ ਖੁੱਲ ਗਿਆ ਇਹਨਾਂ ਦੇ ਹਰ ਸਾਲ ਇਦਾਂ ਹੀ ਕਰਦੇ ਜਕਵਾਲ ਖੋਲਦੇ ਆ ਜਾਂ ਮੋਟਰਾਂ ਖੋਲ ਲੈਂਦੇ ਆ ਤੇ ਫਿਰ ਕੋਈ ਕਾਰਵਾਈ ਹੁੰਦੀ ਨਹੀਂ ਹੈਗੀ ਤੇ ਨਾ ਹੀ ਕੋਈ ਬੰਦਾ ਬਣਾਉਂਦਾ ਇੰਨੇ ਵੀ ਇਸੇ ਲਾਈਨ ਦੇ ਵਿੱਚ ਸਾਰੇ ਆਂਦੇ ਪਏ ਸਾਰਿਆਂ ਦੇ ਪਧਰੇ ਹੀ ਖੁੱਲੇ ਆ 7-8 ਜਾਣੇ ਹੈਗੇ ਸਾਰਿਆਂ ਦੇ ਖੁੱਲਗੇ ਮੋਟਰਾਂ ਦਾ ਨੁਕਸਾਨ ਤਾਂ ਤੁਸੀਂ ਵੇਖਣ ਦੇਰ ਕੋਈ 7-8 ਮੋਟਰਾਂ ਦਾ ਨੁਕਸਾਨ ਹੋਇਆ ਤਾਂ ਤੇ ਮੈਂ ਇਹੀ ਚਾਹੁੰਦਾ ਵੀ ਜਿੰਨ ਵੀ ਚੋਰੀ ਕਰਨੀ ਹੈ ਚੋਰ ਨੂੰ ਵੀ ਸਾਡੇ ਕੋਲ ਚਾਬੀ ਲਾਜੋ ਕਰੋ ਘਰੋਂ ਆਣ ਕੇ ਤੇ ਜਿਉਂ ਜਾਂਦੇ ਖੋਲੇ ਕਰੋ ਇਹਨਾਂ ਦਾ ਬਿੱਤਰ ਇਹੀ ਆ ਸਾਨੂੰ ਪ੍ਰੇਸ਼ਾਨੀ ਨਹੀਂ ਆ ਨਹੀਂ ਹੈ ਸੇਰ ਤੋਂ ਲਾ ਕੇ ਬੰਬੀ ਛੱਡਣੀ ਜਦੋਂ ਵੀ ਪਾਣੀ ਛੱਡਣਾ ਹੁੰਦਾ ਇਹੇ ਕੰਮ ਹੁੰਦਾ ਉਹਦਾ ਚੱਕ ਬਾਲੀ ਨਹੀਂ ਹੁੰਦਾ ਤੇ ਤੋੜ ਜਾਂਦੇ ਹਨ ਨੁਕਸਾਨ ਤੋੜ ਜਾਂਦੇ ਨੁਕਸਾਨ ਮੈਂ ਕਹਿੰਦਾ 7 7000 ਦਾ ਨੁਕਸਾਨ ਕਰਕੇ ਤੇ ਪ੍ਰੇਸ਼ਾਨੀ ਜ਼ਿਆਦਾ ਨਮਕੀ ਟੈਂਸਲਾਂ ਬੋਝ ਅੱਗੇ ਆਨੇ ਟੈਂਸਲਾਂ ਬੋਝ ਪਏ ਨੇ ਹੁਣ ਇਹ ਹੋਰ ਬੋਝ ਪਾਤਾ ਵੀ ਇਹ ਨੂੰ ਫੜਾਉਣ ਨੂੰ ਚਾਹ। ਮੈਂ ਲਖਵਿੰਦਰ ਸਿੰਘ ਸਰਪੰਚ ਪਿੰਡ ਬੁੰਨਾ ਵਾਲੀ ਮੈਨੂੰ ਜ਼ਿੰਮੇਦਾਰਾਂ ਭਰਾਵਾਂ ਨੇ ਆਗੇ ਇਤਲਾਹ ਦਿੱਤੀ। ਪਹਿਲੇ ਤੇ ਇੱਕ ਜ਼ਿੰਮੇਦਾਰ ਹੀ ਆਇਆ ਦਰਸ਼ਨ ਸਿੰਘ ਕਹਿੰਦਾ ਮੇਰਾ ਇੱਕ ਨਾ ਚੱਕ ਬਾਲ ਔਰ ਬੈਂਡ ਤੋੜ ਕੇ ਲੱਗੇ ਆ ਚੋਰ। ਮੈਂ ਜਦੋਂ ਮੌਕੇ ਤੇ ਆਇਆ ਤੇ ਉਹ ਲਾਗੇ ਹੋਰ ਜ਼ਿੰਮੇਦਾਰ ਵੀ ਆਏ ਉਹਨਾਂ ਦੇਖਿਆ ਕਿ ਸਾਡੇ ਵੀ ਰੁੱਟ ਗਏ ਬੈਂਡ। ਉਹ ਇੱਕ ਇੱਕ ਦੇਖਦੇ ਦੇਖਦੇ 6-7 ਜ਼ਿੰਮੇਦਾਰ ਆਗੇ ਜੋ ਸਤਾ ਜੀਮੇਦਾਰਾਂ ਦੇ ਅਗੇ ਆਪਣੇ ਇੰਜਨ ਚੱਕ ਕਿਤੇ ਕਿਸੇ ਮੋਟਰ ਚੱਕ ਕੀਤੀ ਇਹ ਸਤਾ ਅੱਠ ਜੀਮੇਦਾਰਾਂ ਦੇ ਚੱਕ ਵਾਲੀ ਵੀ ਤੋੜ ਕੇ ਲਾਗੇ ਔਰ ਬੈਂਡ ਵੀ ਨਾਲ ਤੋੜ ਕੇ ਲਾਗੇ ਹੋਏ ਆ ਔਰ ਜ਼ਮੀਨ ਕੋਈ ਦਰਖਾਸਤ ਖਾਨੇ ਹਾਂ ਦਰਖਾਸਤ ਬਿਹਰਾਮਪੁਰ ਥਾਣੇ ਦਿੱਤੀ ਹੋਈ ਹੈ ਪੁਲਿਸ ਆਈ ਕੋਈ ਮੁੱਦਾ ਨਹੀਂ ਪੁਲਿਸ ਨਹੀਂ ਪਹੁੰਚੀ ਠੀਕ ਹੈਣਾ ਪੁਲਿਸ ਪੁਲਿਸ ਕਹਿੰਦੇ ਆ ਪੀ ਅਸੀਂ ਟ੍ਰੇਸ ਕਰਾਂਗੇ ਤੁਸੀਂ ਕਿਸੇ ਦੇ ਕੋਈ ਸ਼ੱਕ ਦੀ ਦੱਸ ਦੇ ਬਿਨਾਂ ਰੱਖ ਦਿਓ ਪਰ ਜ਼ਮੀਨਦਾਰ ਭਰਾਵਾਂ ਨੂੰ ਸ਼ੱਕ ਕਿਹਦੇ ਤੋਂ ਹੁਣ ਸ਼ੱਕ ਤੇ ਕਿਸੇ ਤੋਂ ਹੋ ਹੀ ਨਹੀਂ ਸਕਦਾ ਕਿਉਂਕਿ ਇਹ ਰਾਤ ਦੇ ਟਾਈਮ ਕਰ ਗਿਆ ਵਾਰਦਾਤ ਇਹਦੇ ਨਾਲ ਨੁਕਸਾਨ ਹੈ ਜ਼ਿਮੀਂਦਾਰ ਭਰਾ ਦਾ ਕਿਉਂਕਿ ਚੋਰ ਤੇ 14-1500 ਦਾ ਵੇਚ ਦੇਣਗੇ ਪਰ ਜ਼ਿਮੀਂਦਾਰ ਭਰਾ ਜਦੋਂ ਲੈਣ ਜਾਣਗੇ ਨਵਾਂ ਤੇ ਇਹ 7-8000 ਦੀ ਚੀਜ਼ ਮਿਲਣੀ ਇਹਨਾਂ ਨੂੰ ਬੈਂਡੋਰ ਚੱਕਵਲ ਤੇ ਕੁਝ ਜ਼ਿਮੀਂਦਾਰ ਭਰਾ ਦੇ ਵਿਚਾਰੇ ਇਹ ਕਹਿ ਰਹੇ ਸੀ ਵੀ ਚੋਰਾ ਦੇ ਅੱਗੇ ਵੀ ਸਾਡੀ ਰਿਕੁਐਸਟ ਹੀ ਸਮਝੋ ਵੀ ਅਸੀਂ ਚਾਬੀਆਂ ਰੱਖ ਦਿਆਂ ਕਰਾਂਗੇ ਤੇ ਆਪ ਖੋਲ ਕੇ ਲੈ ਜਾਣ ਤੋੜਨ ਨਾਲੋਂ ਤੇ ਚੰਗਾ ਹੈ ਵੀ ਉਹ ਖੋਲ ਕੇ ਲੈ ਜਾਣ ਤਾਂ ਜੋ ਮੜ ਕੇ ਅਸੀਂ ਲਾ ਕੇ ਫਿੱਟ ਦੇ ਕਰ ਸਕੀਏ ਜਿਹੜੀ ਪਾਈਪ ਤੋੜ ਦਿੱਤੀ ਆ ਉਹ ਦੁਆਰਾ ਪਾਈਪ ਦਾ ਵੀ ਉਹਨਾਂ ਨੂੰ ਖਰਚਾ ਪੈ ਗਿਆ ਤੇ ਉਹ ਚੋਰਾ ਕੇ ਇਹ ਰਿਕੁਐਸਟ ਆ ਰਿਕਵੈਸਟ ਹੀ ਕਰ ਸਕਦੇ ਹਾਂ ਜ਼ਿੰਮੇਦਾਰ ਭਈ ਅਕੇ ਤੋਂ ਵੀ ਇਸ ਦਾ ਨਾ ਕੀਤਾ ਜਾਏ ਉਹਦੇ ਇੱਕ ਤੇ ਬੇਰੁਜ਼ਗਾਰੀ ਵੀ ਆ ਗਈ ਆ ਦੂਜਾ ਨਸ਼ਾ ਪਤਾ ਵੀ ਬਹੁਤ ਜ਼ਿਆਦਾ ਹੋ ਗਿਆ ਉਹਦੇ ਨਾਲ ਇਸ ਪਾਸੇ ਜਿਹੜਾ ਚੋਰੀਚਾਰੀ ਵਾਲਾ ਪਾਸੇ ਜ਼ੋਰ ਬਹੁਤ ਹੈ ਕਿ ਕੋਈ ਵੀ ਸ਼ੀਫ ਨਹੀਂ ਹੈਗਾ ਕਿਸੇ ਕਿਸੇ ਮੋਟਰਸਾਈਕਲ ਲਗਾਇਆ ਉਹ ਵੀ ਸੋ ਚੋਰੀ ਹੋ ਜਾਂਦਾ ਠੀਕ ਹੈ ਜੀ ਉਹ ਨਹੀਂ ਮਿਲਦਾ ਤੇ ਬਹੁਤ ਜ਼ਿਆਦਾ ਪਰੇਸ਼ਾਨ ਆ ਮੈਂ ਕਹਿੰਨਾ ਪਬਲਿਕ ਇੰਨੀ ਪਰੇਸ਼ਾਨ ਹੋ ਗਈ ਹੈ ਕੋਈ ਹਸਾਬ ਹੀ ਨਹੀਂ ਇਸ ਸਰਕਾਰ ਨੇ ਦੇ ਮੈਂ ਕਹਿੰਨਾ ਵੀ ਕਹਿੰਦੇ ਬਦਲਾਅ ਬਦਲਾਅ ਵਾਲਾ ਕੋਈ ਹਸਾਬ ਤੱਕ ਲੱਭਦਾ ਨਹੀਂ ਪਰ ਇਹ ਪਹਿਲੀ ਸਰਕਾਰਾਂ ਦੇ ਉੱਤੇ ਚਾਲਾਂ ਦੇ ਚੱਲਦੀ ਪਈ ਆ ਤੇ ਕੋਈ ਇਸ ਜੀ ਕੋਈ ਗੱਲ ਨਹੀਂ ਮੈਨੂੰ ਮਹਿਸੂਸ ਹੋਈ ਵੀ ਸਰਕਾਰ ਦੇ ਵਿੱਚ ਕੋਈ ਬਦਲਾਅ ਹੋਇਆ ਬਈ ਇਹ ਜਿਹੜੀ ਸੋ ਪੁਲਿਸ ਜਿਹੜੀ ਹੈ ਨਾ ਹਰ ਨਾਕੇ ਤੇ ਚੌਂਕ ਦੇ ਵਿੱਚ ਹੋਣੀ ਜ਼ਰੂਰੀ ਹੈ ਕਿਉਂਕਿ ਕਿਸੇ ਦੇ ਮਨ ਦੇ ਵਿੱਚ ਭਿਆ ਹੋਵੇ ਵੀ ਅਗੇ ਨਾਕਾ ਲੱਗਿਆ ਹੋਇਆ ਅਸੀਂ ਇਥੋਂ ਡਰ ਕੇ ਲੰਘਣਾ ਜਾਂ ਕੋਈ ਕਾਗਜ਼ ਪਤ ਡਾਕੂਮੈਂਟ ਪੂਰੇ ਰੱਖਣੇ ਕਿਉਂਕਿ ਤਕਰੀਬਨ ਮੈਨੂੰ ਤਾਂ ਲੱਗਦਾ ਕਿ 60 70% ਜਿੰਨੇ ਵੀ ਵਹੀਕਲ ਚੱਲਦੇ ਪਿਆ ਰੋਡਾਂ ਦੇ ਉੱਤੇ ਮੈਨੂੰ ਨਹੀਂ ਲੱਗਦਾ ਕਿਸੇ ਦੇ ਡਾਕੂਮੈਂਟ ਪੂਰੇ ਹੋਣਗੇ ਤੇ ਜਿਹੜੇ ਰਾਤਾਂ ਚੋਰੀ ਕਚਾਰੀ ਵਾਲੇ ਜਾਂ ਮੋਟਰਸਾਈਕਲਾਂ ਮੇਨ ਤੋਂ ਲੱਗਦੇ ਜਿੱਤੇ ਚੋਰੀ ਕਰਕੇ ਲੱਗ ਗਿਆ ਉਹ ਵੀ ਹੋ ਸਕਦਾ ਚੋਰੀ ਦਾ ਹੀ ਹੋਵੇ ਤੂੰ ਜੇ ਅਗਰ ਫੜੇ ਕੋਲ ਛੱਡ ਕੇ ਦੌੜ ਜਾਣਾ ਤੇ ਮੁੜ ਕੇ ਉਹ ਵਿਜਾਰਾ ਜਿਹੜਾ ਮੋਟਰਸਾਈਕਲ ਦਾ ਮਾਲਕ ਹੋਏਗਾ ਉਹ ਵਿੱਚ ਥਾਣੇ ਦੇ ਚੱਕਰ